ਜ਼ੋਰਾਵਰ ਸਿੰਘ ਨੇ ਆਖਿਆ, ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ, ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ। ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ।
ਸ਼ਹੀਦਾਂ ਦੇ ਦਿਹਾੜੇ ਚੱਲ ਰਹੇ, ਸ਼ਹੀਦਾਂ ਬਾਰੇ ਆਪਾਂ ਗੱਲਾਂ ਤਾਂ ਬਹੁਤ ਕਰ ਲੈਣੇ ਆ, ਇਸ ਬਾਰੇ ਜਾਣੂ ਕਰਾ ਰਹੇ ਆ ਆਪਣੇ ਬੱਚਿਆਂ ਨੂੰ।
ਫਿਰ ਫਤਿਹ ਸਿੰਘ ਨੇ ਆਖਿਆ, ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਉਵੇਂ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਲੇ ਜੰਮਿਆ ਨਹੀਂ। ਤੇ ਅੱਗੋਂ ਫਿਰ ਆਖਿਆ, ਉਹ ਚਮਕ ਏ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਰਜ਼ੀ ਨਾਲ ਝੁਕ ਕੇ ਸਲਾਮ ਕਰਦੇ ਨੇ। ਓ ਵਾਸੀ ਪੁਰੀ ਆਨੰਦਾਂ ਦਾ, ਹੱਕ ਸੱਚ ਤੇਰਾ ਦਾ ਰਾਹੀ ਏ, ਕਿਸੇ ਮਾਲਾ ਤੇ ਇੱਕ ਹੱਥ ਦੂਜੇ ਉਹ ਸੰਤ ਦੇ ਨਾਲ ਸੁਬਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਪੌੜੀ ਪੜਦੇ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨਾਂ ਆਖਿਆ, ਖਾਨ ਸਾਹਿਬ ਠੀਕ ਕਹਿ ਰਿਹਾ ਬੱਚਿਓ, ਉਹਨਾਂ ਦਾ ਧਰਮ ਕਬੂਲ ਕਰੋ, ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ। ਤੇ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ ਹੈ, ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ। ਤੇ ਉਹ ਸੁੱਚਾ ਨੰਦ ਨੇ ਆਖਿਆ ਵੀ ਬੱਚਿਓ, ਮੌਤ ਦੀ ਨਹੀਂ, ਜ਼ਿੰਦਗੀ ਦੀ ਗੱਲ ਕਰੋ। ਤੁਸੀਂ ਜੋ ਚਾਹੋਗੇ ਤੁਹਾਨੂੰ ਉਹੀ ਮਿਲੇਗਾ, ਰਹਿਣ ਲਈ ਐਨ ਐਸ਼ੋ ਆਰਾਮ, ਐਨ ਰਾਜਕੁਮਾਰਾਂ ਦੀ ਤਰ੍ਹਾਂ ਠਾਠ ਬਾਠ। ਜੇ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ ਹੈ। ਤੇ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਯਾਦ ਦਿਲਾਉਣਾ ਵਾਂ, ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦਾ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਗਿਆ ਸੀ। ਫਤਿਹ ਸਿੰਘ ਨੇ ਆਖਿਆ, ਦਾਦਾ ਜੀ ਨੇ ਕਿਹਾ ਸੀ, ਉਹਨਾਂ ਜ਼ਾਲਮਾਂ ਨੂੰ ਕਹੋ ਵੀ ਜੇਕਰ ਗੁਰੂ ਨੇ ਧਰਮ ਬਦਲ ਲਿਆ, ਤੇ ਜੇ ਗੁਰੂ ਨੇ ਧਰਮ ਬਦਲਿਆ ਤੇ ਤੁਸੀਂ ਸਭ ਵੀ ਖੁਸ਼ੀ ਖੁਸ਼ੀ ਧਰਮ ਬਦਲ ਲਓਗੇ। ਤੇ ਫਿਰ ਸੁੱਚਾ ਨੇ ਆਖਿਆ, ਹਾਂ ਹਾਂ, ਯਾਦ ਹੈ। ਤੇ ਅੱਗੋਂ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਸਜ਼ਾ ਮਨਜ਼ੂਰ ਹੈ ਪਰ ਝੁਕਣਾ ਕਬੂਲ ਨਹੀਂ। ਤੇ ਅੱਗੋਂ ਫਿਰ ਕਾਜ਼ੀ ਸਾਹਿਬ ਨੇ ਆਖਿਆ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੇ ਫਿਰ ਉਹਨਾਂ ਨੇ ਆਖਿਆ ਫਤਿਹ ਸਿੰਘ ਨੇ ਵੀ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ? ਤੇ ਫਿਰ ਅੱਗੋਂ ਆਖਿਆ ਕਾਜ਼ੀ ਸਾਹਿਬ ਨੇ, ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ। ਤੇ ਅੱਗੋਂ ਫਤਿਹ ਸਿੰਘ ਨੇ ਆਖਿਆ, ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ, ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ। ਤੇ ਉਹਨੇ ਫਿਰ ਕਹਾ, ਸਿੰਘ, ਲੋਕਾਂ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ, ਕਿਸੇ ਦੇ ਹੰਝੂ ਪੂੰਝ ਕੇ ਉਹਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ, ਇਨਸਾਫ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਦਿਹਾੜੇ ਚੱਲ ਰਹੇ, ਸ਼ਹੀਦਾਂ ਬਾਰੇ ਆਪਾਂ ਗੱਲਾਂ ਤਾਂ ਬਹੁਤ ਕਰ ਲੈਣੇ ਆ ਕਿ ਸਾਡੇ ਪਰਿਵਾਰ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਆਪਾਂ ਯਾਦ ਕਰਕੇ, ਪਰ ਇਤਿਹਾਸ ਬਾਰੇ ਜਾਣੂ ਕਰਾ ਰਹੇ ਹਾਂ ਆਪਣੇ ਬੱਚਿਆਂ ਨੂੰ, ਕਿ ਉਹਨਾਂ ਨੂੰ ਦੱਸ ਰਹੇ ਹਾਂ ਵੀ ਉਹਨਾਂ ਦੀ ਸ਼ਹੀਦੀ ਕਿਹੋ ਜਿਹੀ ਸੀ, ਕਿਵੇਂ ਦਾ ਉਹ ਸਾਕਾ ਸੀ, ਕਿੱਦਾਂ ਉਹ ਤਸ਼ੱਦਦ ਉਹਨਾਂ ਤੇ ਕੀਤਾ ਗਿਆ ਸੀ। ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਆਪਾਂ ਸਿਖਾ ਰਹੇ ਹਾਂ। ਸਾਡੇ ਨਾਲ ਜੁਝਾਰ ਸਿੰਘ, ਜਿਹੜੇ ਉਹਨਾਂ ਦੇ ਦਾਦਾ ਜੀ ਸਾਡੇ ਨਾਲ ਬੈਠੇ ਹੋਏ ਨੇ ਝੋਲੀ 'ਚ ਬੈਠ ਕੇ, ਪਰ ਇਹ ਝੋਲੀ 'ਚ ਬਿਠਾ ਕੇ ਆਪਾਂ ਕੀ ਸਿਖਾ ਰਹੇ ਹਾਂ, ਅੱਜ ਤੁਹਾਨੂੰ ਸੁਣਾਵਾਂਗੇ ਬੱਚੇ ਨੇ ਕੀ ਸਿੱਖਿਆ ਆਪਣੇ ਦਾਦਾ ਜੀ ਤੇ ਦਾਦੀ ਜੀ ਦੀ ਝੋਲੀ 'ਚ ਬੈਠ ਕੇ ਜਾਂ ਮਾਤਾ ਤੇ ਮਾਤਾ ਪਿਤਾ ਦੀ ਝੋਲੀ 'ਚ ਬੈਠ ਕੇ। ਇਹ ਕੰਮ ਸਾਨੂੰ ਵੀ ਕਰਨਾ ਚਾਹੀਦਾ। ਹੁਣ ਤੁਹਾਡੇ ਨਾਲ ਉਹ ਪ੍ਰਸੰਗ ਸਾਂਝਾ ਕਰਾਂਗੇ। ਉਹ ਬੱਚਾ ਆਪਣੇ ਲਹਿਜੇ ਦੇ ਵਿੱਚ, ਆਪਣੇ ਸ਼ਬਦਾਂ ਦੇ ਵਿੱਚ ਉਸ ਪ੍ਰਸੰਗ ਨੂੰ ਬਿਆਨ ਕਰੇਗਾ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਔਰ ਸ਼ੇਅਰ ਜ਼ਰੂਰ ਕਰਿਓ, ਉਹਨਾਂ ਤੱਕ ਪਹੁੰਚਾਇਓ ਜਿਨ੍ਹਾਂ ਨੇ ਤੱਕ ਸੁਣਿਆ ਨਹੀਂ। ਬਹੁਤ ਮਹਿਸੂਸ ਹੁੰਦਾ ਹੈ ਕਿ ਆਪਾਂ ਗੱਲਾਂ ਤੇ ਕਰ ਲੈਂਦੇ ਹਾਂ ਪਰ ਮਹਿਸੂਸ ਨਹੀਂ ਕਰਦੇ। ਠੰਡ ਸਾਨੂੰ ਜ਼ਿਆਦਾ ਲੱਗਦੀ ਹੈ ਪਰ ਰਜਾਈ 'ਚ ਬੈਠ ਜਾਂਦੇ ਹਾਂ ਤੇ ਉਹ ਨਿੱਘ ਪਤਾ ਕਿਵੇਂ ਦਾ ਮਾਨੋ ਕਿ ਸਾਨੂੰ ਉਹ ਇਤਿਹਾਸ ਬਾਰੇ ਪਤਾ ਲੱਗ ਸਕੇ। ਆਪਾਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਸਿੰਘ ਜੀ, ਆਪਾਂ ਉਹੀ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਬਾਰੇ, ਕਿਉਂਕਿ ਤੁਸੀਂ ਛੋਟੇ ਹੋ, ਤੁਹਾਡੀ ਉਮਰ ਦੇ ਸੀ ਜਦੋਂ ਸਾਹਿਬਜ਼ਾਦਾ ਜੀ ਸ਼ਹੀਦ ਹੁੰਦੇ ਨੇ, ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਉਹੀ ਪ੍ਰਸੰਗ ਬਾਰੇ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਸਾਨੂੰ ਉਸੇ ਪ੍ਰਸੰਗ ਬਾਰੇ ਜਾਣੂ ਕਰਾਓ।
ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅੱਗੋਂ ਫਿਰ ਮਾਤਾ ਜੀ ਜਦੋਂ ਉੱਥੇ ਵਜ਼ੀਰ ਖਾਨ ਕੋਲ ਪਹੁੰਚੇ, ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਤੇ ਫਿਰ ਉਦਣ ਜਿੱਦਾਂ ਠੰਡੇ ਬੁਰਜ 'ਚ ਰੱਖਿਆ ਗਿਆ ਸੀ, ਉਦਣ ਫਿਰ ਉੱਥੇ ਲੈ ਕੇ ਗਏ ਤੇ ਸੁੱਚਾ ਨੰਦ ਨੇ ਆਖਿਆ ਵੀ ਖਾਨ ਸਾਹਿਬ, ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਹੋਏਗਾ।
ਹਾਂ, ਉੱਧਰ ਦੇਖੋ ਕੈਮਰੇ ਵੱਲ।
ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲ੍ਹਿਆ। ਸਿਪਾਹੀ ਬੱਚਿਆਂ ਨੂੰ ਲੈ ਕੇ ਆਪਣੇ ਕੋਲ ਆਉਣ ਨੇ। ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ 'ਚ ਆਉਣਗੇ, ਬੱਚੇ ਵੀ ਉਹਨਾਂ ਦੀ ਨਕਲ ਕਰਨਗੇ। ਹਿੰਦ ਦੇ ਪੀਰ ਦੇ ਬੱਚੇ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ। ਤੇ ਅੱਗੋਂ ਫਿਰ ਆਂਦੇ ਪਏ ਸੀ, ਜੋਰਾਵਰ ਸਿੰਘ ਜੀ ਆਏ ਤੇ ਐਵੇਂ ਜੁੱਤੀ ਵਿਖਾਈ, ਉਹ ਵੀ ਝੁਕ ਗਿਆ। ਤੇ ਅੱਗੇ ਆ ਕੇ ਫਿਰ ਜਦੋਂ ਫਤਿਹ ਸਿੰਘ ਜੀ ਅੱਗੇ ਆਏ, ਅੱਗੇ ਜਾ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਉਹਨਾਂ ਨੇ ਫਤਿਹ ਬੁਲਾਈ, ਅੱਗੇ ਗਏ। ਅੱਗੇ ਜਦੋਂ ਗਏ ਤੇ ਫਿਰ ਅੱਗੋਂ ਸੁੱਚੇ ਨੇ ਆਖਿਆ, ਬੱਚਿਓ, ਇਹ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ, ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ। ਚਲੋ ਬੱਚਿਓ, ਨਵਾਬ ਸਾਹਿਬ ਕੋਲੋਂ ਮਾਫੀ ਮੰਗੋ ਤੇ ਅਦਬ ਨਾਲ ਸਿਰ ਝੁਕਾ ਕੇ ਸਲਾਮ ਕਰੋ। ਤੇ ਜੋਰਾਵਰ ਸਿੰਘ ਨੇ ਆਖਿਆ, ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ, ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ। ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ। ਤੇ ਵਜ਼ੀਰ ਖਾਨ ਨੇ ਆਖਿਆ, ਇਹ ਕਾਫਰਾਂ ਦੀ ਬੋਲੀ ਹੈ। ਫਤਿਹ ਸਿੰਘ ਨੇ ਆਖਿਆ, ਕਾਫਰ ਉਹ ਜਿਹੜਾ ਤਲਵਾਰ ਦੇ ਨੋਕ ਤੇ ਆਪਣਾ ਧਰਮ ਕਿਸੇ ਤੇ ਥੋਪੇ, ਕਾਫਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ। ਜੋਰਾਵਰ ਸਿੰਘ ਨੇ ਆਖਿਆ, ਜੋ ਈਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ, ਜਿਹਦੇ ਦਿਲ ਵਿੱਚ ਦਗਾ ਉਹ ਕਾਫਰ ਬੇਈਮਾਨ। ਤੇ ਫਿਰ ਕਾਜੀ ਸਾਹਿਬ ਨੇ ਕਿਹਾ, ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ, ਹੁਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦੋਗੇ? ਫਤਿਹ ਸਿੰਘ ਨੇ ਆਖਿਆ, ਸਾਨੂੰ ਤਾਂ ਸਾਡੇ ਸਿੱਖ ਧਰਮ ਦਾ ਪਤਾ ਹੈ ਕਾਜੀ ਸਾਹਿਬ, ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ, ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ ਹੈ। ਤੇ ਫਿਰ ਅੱਗੋਂ ਵਜ਼ੀਰ ਖਾਨ ਆਖਿਆ ਵੀ ਓਏ ਸਿੰਘ, ਓਏ ਗੁਰੂ ਦੇ ਪੁੱਤਿਓ, ਵੀ ਤੁਹਾਡੇ ਗੁਰੂ ਪਿਤਾ ਨੂੰ ਫੜਨ ਲਈ ਸਾਡੇ ਸਿਪਾਹੀ ਚਾਰਾਂ ਦਿਸ਼ਾ ਵਿੱਚ ਫੈਲ ਚੁੱਕੇ ਨੇ। ਤੇ ਅੱਗੋਂ ਫਿਰ ਫਤਿਹ ਸਿੰਘ ਨੇ ਆਖਿਆ, ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਉਵੇਂ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਾਲੇ ਜੰਮਿਆ ਨਹੀਂ। ਤੇ ਅੱਗੋਂ ਫਿਰ ਆਖਿਆ, ਉਹ ਚਮਕ ਏ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਰਜ਼ੀ ਨਾਲ ਝੁੱਕ ਕੇ ਸਲਾਮ ਕਰਦੇ ਨੇ। ਜੇਕਰ ਤੁਹਾਡਾ ਵੀ ਕਦੀ ਉਹਨਾਂ ਨਾਲ ਸਾਹਮਣਾ ਹੋ ਗਿਆ ਤੇ ਤੁਹਾਡਾ ਸਿਰ ਵੀ ਆਪਣੇ ਆਪ ਉਹਨਾਂ ਅੱਗੇ ਝੁਕ ਜਾਏਗਾ। ਤੇ ਕੀ ਹੋਇਆ ਖਾਨ ਸਾਹਿਬ? ਤੇ ਜ਼ੋਰਾਵਰ ਸਿੰਘ ਨੇ ਕਿਹਾ, ਗੁਰੂ ਪਿਤਾ ਦੇ ਦਰਸ਼ਨ ਹੋਏ ਲੱਗਦੇ ਨੇ। ਅੱਗੋਂ ਵਜ਼ੀਰ ਖਾਨ ਨੇ ਆਖਿਆ, ਖਾਮੋਸ਼, ਖਾਮੋਸ਼! ਤੇ ਅੱਗੋਂ ਫਿਰ ਆਖਿਆ, ਬੱਚਿਓ, ਤੁਸੀਂ ਹੁਣ ਸਾਡੇ ਕੋਲ ਰਹੋ, ਮੈਂ ਵਾਅਦਾ ਕਰਦਾ ਹਾਂ ਤੁਹਾਡੀ ਹਰ ਜ਼ਰੂਰਤ ਪੂਰੀ ਕੀਤੀ ਜਾਵੇਗੀ। ਵੈਸੇ ਵੀ ਹੁਣ ਤੁਸੀਂ ਜਾਓਗੇ ਕਿੱਥੇ? ਸ਼ਾਇਦ ਤੁਹਾਨੂੰ ਪਤਾ ਨਹੀਂ, ਅਨੰਦਪੁਰ ਉੱਜੜ ਚੁੱਕਿਆ ਹੈ। ਤੁਹਾਡੇ ਗੁਰੂ ਪਿਤਾ ਨੂੰ ਅਸੀਂ ਫੜ ਲੈਣਾ ਹੈ। ਤੁਹਾਡੇ ਦੋਵੇਂ ਭਰਾ ਅਜੀਤ ਤੇ ਜੁਝਾਰ ਚਮਕੌਰ ਦੀ ਲੜਾਈ ਵਿੱਚ ਮਾਰੇ ਜਾ ਚੁੱਕੇ ਨੇ। ਫਤਿਹ ਸਿੰਘ ਨੇ ਆਖਿਆ, ਤੁਹਾਡਾ ਕੀ ਯਕੀਨ ਕਰਨਾ, ਤੁਹਾਡੀ ਤਾਂ ਨੀਅਤ ਠੀਕ ਨਹੀਂ ਹੈ ਖਾਨ ਸਾਹਿਬ, ਬਿਨਾਂ ਕਦੇ ਵਜ੍ਹਾ ਸਾਨੂੰ ਬੁਰਜ 'ਚ ਕੈਦ ਕਰ ਰੱਖਿਆ। ਤੇ ਫਿਰ ਸੁੱਚਾ ਨੰਦ ਨੇ ਆਖਿਆ, ਖਾਨ ਸਾਹਿਬ ਠੀਕ ਕਹਿ ਰਹੇ ਬੱਚਿਓ, ਉਹਨਾਂ ਦਾ ਧਰਮ ਕਬੂਲ ਕਰੋ, ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ। ਤੇ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ ਹੈ, ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ। ਤੇ ਉਹ ਸੁੱਚਾ ਨੰਦ ਨੇ ਆਖਿਆ ਵੀ ਬੱਚਿਓ, ਮੌਤ ਦੀ ਨਹੀਂ, ਜ਼ਿੰਦਗੀ ਦੀ ਗੱਲ ਕਰੋ। ਤੁਸੀਂ ਜੋ ਚਾਹੋਗੇ ਤੁਹਾਨੂੰ ਉਹੀ ਮਿਲੇਗਾ, ਰਹਿਣ ਲਈ ਐਨ ਐਸ਼ੋ ਆਰਾਮ, ਐਨ ਰਾਜਕੁਮਾਰਾਂ ਦੀ ਤਰ੍ਹਾਂ ਠਾਠ ਬਾਠ। ਜੇ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ ਹੈ। ਤੇ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਯਾਦ ਦਿਲਾਉਣਾ ਵਾਂ, ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦਾ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਗਿਆ ਸੀ। ਫਤਿਹ ਸਿੰਘ ਨੇ ਆਖਿਆ, ਦਾਦਾ ਜੀ ਨੇ ਕਿਹਾ ਸੀ, ਉਹਨਾਂ ਜ਼ਾਲਮਾਂ ਨੂੰ ਕਹੋ ਵੀ ਜੇਕਰ ਗੁਰੂ ਨੇ ਧਰਮ ਬਦਲ ਲਿਆ, ਤੇ ਜੇ ਗੁਰੂ ਨੇ ਧਰਮ ਬਦਲਿਆ ਤੇ ਤੁਸੀਂ ਸਭ ਵੀ ਖੁਸ਼ੀ-ਖੁਸ਼ੀ ਧਰਮ ਬਦਲ ਲਓਗੇ। ਤੇ ਫਿਰ ਸੁੱਚਾ ਨੰਦ ਨੇ ਆਖਿਆ, ਹਾਂ ਹਾਂ, ਯਾਦ ਹੈ। ਤੇ ਫਿਰ ਵਜ਼ੀਰ ਖਾਨ ਆਖਿਆ, ਤਾਂ ਫੇਰ? ਤੇ ਫਿਰ ਫਤਿਹ ਸਿੰਘ ਨੇ ਆਖਿਆ, ਜਿਨ੍ਹਾਂ ਦੇ ਦਾਦਾ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣਾ ਸੀਸ ਦੇ ਦਿੱਤਾ, ਤੁਸੀਂ ਉਹਨਾਂ ਦੇ ਪੋਤਿਆਂ ਨੂੰ ਆਪਣਾ ਧਰਮ ਕਬੂਲ ਕਰਨ ਲਈ ਕਹਿ ਰਹੇ ਹੋ? ਸੋਚ ਲਓ, ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ। ਤੇ ਵਜ਼ੀਰ ਖਾਨ ਨੇ ਆਖਿਆ, ਉਸ ਦੀ ਵਿਧਵਾ, ਮਤਲਬ ਤੁਹਾਡੀ ਦਾਦੀ ਹਾਲੇ ਜਿੰਦਾ ਹੈ, ਜਾਓ ਉਸ ਨਾਲ ਜਾ ਕੇ ਸਲਾਹ ਕਰੋ, ਕੱਲ ਤੱਕ ਕੀ ਮੋਹਲਤ ਹੈ। ਸਾਹਿਬਜ਼ਾਦਿਆਂ ਨੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਫਿਰ ਅਗਲੇ ਦਿਨ ਸੁੱਚਾ ਨੰਦ ਨੇ ਆਖਿਆ, ਅੱਜ ਸਾਡੇ ਦਰਬਾਰ ਵਿੱਚ ਨਵਾਬ ਮਲੇਰਕੋਟਲਾ ਮੁਹੰਮਦ ਸ਼ੇਰ ਖਾਨ ਵੀ ਹਾਜ਼ਰ ਹੋਏ ਨੇ। ਤੇ ਵਜ਼ੀਰ ਖਾਨ ਨੇ ਆਖਿਆ, ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਨੇ ਬੜੀ ਬੇਰਹਿਮੀ ਨਾਲ ਜੰਗ ਵਿੱਚ ਕਤਲ ਕੀਤਾ। ਤੇ ਫਿਰ ਸੁੱਚਾ ਨੰਦ ਨੇ ਆਖਿਆ, ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਇਹਨਾਂ ਦੇ ਭਰਾਵਾਂ ਦਾ ਕਤਲ ਕਿਉਂ ਕੀਤਾ? ਫਤਿਹ ਸਿੰਘ ਨੇ ਕੋਈ ਗਲਤੀ ਕੀਤੀ ਹੋਵੇਗੀ। ਉਹ ਹੱਸਣ ਲੱਗ ਪਏ ਕਾਜੀ ਵੀ ਉਹ ਧਰਮ ਕਬੂਲ ਕਰ ਹੀ ਲਿਆ। ਤੇ ਫਿਰ ਅੱਗੋਂ ਜ਼ੋਰਾਵਰ ਸਿੰਘ ਨੇ ਆਖਿਆ, ਇਹਨਾਂ ਦੇ ਭਰਾਵਾਂ ਨੇ। ਤੇ ਫਿਰ ਉਹਨਾਂ ਆਖਿਆ ਵਜ਼ੀਰ ਖਾਨ ਨੇ, ਐਡੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ। ਫਤਿਹ ਸਿੰਘ ਨੇ ਆਖਿਆ, ਇੰਨਾ ਵੱਡਾ ਵਜ਼ੀਰ ਤੇ ਇੰਨਾ ਨੀਚ ਕੰਮ, ਭਰੇ ਦਰਬਾਰ ਸ਼ਰੇਆਮ। ਤੇ ਵਜ਼ੀਰ ਖਾਨ ਨੇ ਆਖਿਆ, ਗੁਸਤਾਖੀ ਕੀ ਸਜ਼ਾ ਮੌਤ ਹੈ। ਤੇ ਅੱਗੋਂ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਸਜ਼ਾ ਮਨਜ਼ੂਰ ਹੈ, ਪਰ ਝੁਕਣਾ ਕਬੂਲ ਨਹੀਂ। ਤੇ ਅੱਗੋਂ ਫਿਰ ਕਾਜ਼ੀ ਸਾਹਿਬ ਨੇ ਆਖਿਆ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੇ ਫਿਰ ਉਹਨਾਂ ਨੇ ਆਖਿਆ ਫਤਿਹ ਸਿੰਘ ਨੇ ਵੀ ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ? ਤੇ ਫਿਰ ਅੱਗੋਂ ਆਖਿਆ ਕਾਜ਼ੀ ਸਾਹਿਬ ਨੇ, "ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ।" ਤੇ ਅੱਗੋਂ ਫਤਿਹ ਸਿੰਘ ਨੇ ਆਖਿਆ, "ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ, ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ।" ਤੇ ਉਹਨੇ ਫਿਰ ਕਾਜ਼ੀ ਸਾਹਿਬ ਨੇ ਕਿਹਾ, "ਸਿੰਘ?" ਤੇ ਫਿਰ ਜ਼ੋਰਾਵਰ ਸਿੰਘ ਨੇ ਕਿਹਾ, "ਹਾਂ, ਸਿੰਘ। ਲੋਕਾਂ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ, ਕਿਸੇ ਦੇ ਹੰਝੂ ਪੂੰਝ ਕੇ ਉਹਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ, ਇਨਸਾਫ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ।" ਤੇ ਵਜ਼ੀਰ ਖਾਨ ਨੇ ਕਿਹਾ, "ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ, ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਇਹਨਾਂ ਦਾ ਕਤਲ ਕੀਤਾ।" ਤੇ ਫਿਰ ਫਤਿਹ ਸਿੰਘ ਨੇ ਕਿਹਾ, "ਯੁੱਧ ਵਿੱਚ ਨਾ।" ਤੇ ਫਿਰ ਜ਼ੋਰਾਵਰ ਸਿੰਘ ਨੇ ਕਿਹਾ, "ਉਹਨੂੰ ਕਤਲ ਨਹੀਂ, ਕੁਰਬਾਨੀ ਕਹਿੰਦੇ ਨੇ। ਤੁਸੀਂ ਉਹਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰ ਰਹੇ ਹੋ।" ਤੇ ਫਿਰ ਵਜ਼ੀਰ ਖਾਨ ਨੇ ਆਖਿਆ, "ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹਾਂ ਤੇ ਪਰਦਾ ਨਹੀਂ ਪਾ ਸਕਦੇ। ਉਹਨਾਂ ਦੇ ਗੁਨਾਹਾਂ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਮਲੇਰਕੋਟਲਾ ਮੁਹੰਮਦ ਸ਼ੇਰ ਖਾਨ ਹੀ ਤੈਅ ਕਰਨਗੇ। ਦੱਸੋ ਨਵਾਬ ਸਾਹਿਬ, ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਦੁਸ਼ਮਣਾਂ ਨੂੰ?" ਤੇ ਫਿਰ ਨਵਾਬ ਮਲੇਰਕੋਟਲਾ ਨੇ ਆਖਿਆ ਵੀ ਮੈਂ ਗੋਬਿੰਦ ਤੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਵਾਂ ਤੇ ਉਹ ਮੈਂ ਜ਼ਰੂਰ ਲਵਾਂਗਾ, ਪਰ ਮੈਦਾਨ ਜੰਗ ਵਿੱਚ। ਇਹ ਮੇਰੇ ਗੁਨਾਹਗਾਰ ਨਹੀਂ ਹਨ। ਔਰਤਾਂ ਦੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾ ਸਕਦਾ। ਮੈਂ ਚਾਹੁੰਦਾ ਇਨਸਾਨੀਅਤ ਦੇ ਨਾਂ ਤੇ ਗੋਬਿੰਦ ਦੀ ਮਾਂ ਤੇ ਉਹਦੇ ਬੱਚਿਆਂ ਨੂੰ ਰਿਹਾ ਕਰ ਦਿੱਤਾ ਜਾਵੇ। ਤੇ ਫਿਰ ਅੱਗੋਂ ਜ਼ੋਰਾਵਰ ਸਿੰਘ ਨੇ ਆਖਿਆ ਵੀ ਨਵਾਬ ਸਾਹਿਬ, ਤੁਸੀਂ ਅੱਜ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ। ਤੇ ਫਿਰ ਅੱਗੋਂ ਵਜ਼ੀਰ ਖਾਨ ਨੇ ਆਖਿਆ, ਮੈਂ ਵੀ ਇਨਸਾਫ ਵਿੱਚ ਯਕੀਨ ਰੱਖਦਾ ਤੇ ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖਵਾਹਿਸ਼, ਮੈਂ ਇਹਨਾਂ ਨੂੰ ਛੱਡ ਦਿਆਂ, ਪਰ ਮੈਂ ਪਹਿਲਾਂ ਇਹ ਜਾਣਨਾ ਚਾਹੁੰਦਾ ਵੀ ਆਜ਼ਾਦ ਹੋ ਕੇ ਕੀ ਕਰਨਗੇ? ਜ਼ੋਰਾਵਰ ਸਿੰਘ ਨੇ ਆਖਿਆ, ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰਦੇ ਹਨ। ਤੇ ਫਤਿਹ ਸਿੰਘ ਨੇ ਆਖਿਆ, ਤੇ ਜਿਹੜੀ ਸਿੰਘਾਂ ਦੀ ਆਉਣ ਵਾਲੀ ਨਸਲਾਂ ਕਰਨਗੀਆਂ? ਤੇ ਫਿਰ ਉਹਨੇ ਸੁੱਚਾ ਨੰਦ ਨੇ ਆਖਿਆ, ਕੀ? ਤੇ ਅੱਗੋਂ ਫਿਰ ਫਤਿਹ ਸਿੰਘ ਨੇ ਆਖਿਆ, ਆਖਰੀ ਸਾਂਸ ਤੱਕ ਜ਼ੁਲਮ ਤੇ ਔਰ ਤੇ ਇਨਸਾਫੀ ਦੇ ਖਿਲਾਫ ਲੜਾਂਗੇ। ਤੇ ਫਿਰ ਅੱਗੋਂ ਵਜ਼ੀਰ ਖਾਨ ਨੇ ਆਖਿਆ, ਕਿਵੇਂ? ਤੇ ਉਹ ਫਿਰ ਜ਼ੋਰਾਵਰ ਸਿੰਘ ਨੇ ਆਖਿਆ, ਅਸੀਂ ਆਪਣੇ ਗੁਰੂ ਪਿਤਾ ਦੇ ਸਿੰਘਾਂ ਨੂੰ ਫਿਰ ਇਕੱਠਾ ਕਰ ਫੌਜ ਤਿਆਰ ਕਰਾਂਗੇ। ਤੇ ਫਿਰ ਅੱਗੋਂ ਵਜ਼ੀਰ ਖਾਨ ਨੇ ਆਖਿਆ ਵੀ ਤੇ ਹੁਣ ਜਨਤਾ, ਮੈਂ ਤੇ ਤੁਹਾਨੂੰ ਛੱਡ ਦਿਆਂ, ਜਨਤਾ ਦੀ ਖਵਾਹਿਸ਼ ਕੀ ਏ? ਤੇ ਫਿਰ ਉਹਨੇ ਸੁੱਚਾ ਨੰਦ ਨੇ ਆਖਿਆ, ਖਾਨ ਸਾਹਿਬ, ਹੁਣ ਤੇ ਸਿਰਾਂ ਦੀ ਇੱਕੋ ਹੀ ਖਵਾਹਿਸ਼ ਹੋ ਸਕਦੀ ਏ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਜ਼ੋਰਾਵਰ ਸਿੰਘ ਨੇ ਆਖਿਆ, ਸੁੱਚਾ ਨੰਦ, ਜ਼ੁਬਾਨ ਸੰਭਾਲ ਕੇ ਬੋਲ। मज़लूमों के वो दोस्त हैं, नेकी उनकी पहचान है, शीश झुकाकर आदर कर, गुरु गोबिंद सिंह उनका नाम है। ਫਤਿਹ ਸਿੰਘ ਨੇ ਆਖਿਆ, ਸ਼ੁਕਰ ਕਰ ਅਸੀਂ ਤੁਹਾਡੇ ਕੈਦੀ ਆਂ, ਨਹੀਂ ਤਾਂ ਸਹੁੰ ਗੁਰੂ ਪਿਤਾ ਦੀ, ਹੁਣ ਤੱਕ ਤੇਰਾ ਸਰ ਕੰਧਿਆਂ ਤੋਂ ਲੱਦ ਚੁੱਕਿਆ ਹੋਣਾ ਸੀ। ਤੇ ਫਿਰ ਅੱਗੋਂ ਵਜ਼ੀਰ ਖਾਨ ਨੇ ਆਖਿਆ, ਬਸ, ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। ਕਾਜ਼ੀ ਸਾਹਿਬ, ਫਤਵਾ। ਉਹਨੇ ਫਿਰ ਕਾਜ਼ੀ ਸਾਹਿਬ ਨੇ ਕਿਹਾ, ਮੇਰਾ ਫਤਵਾ ਧਿਆਨ ਹੈ ਖਾਨੀ ਸਾਹਿਬ।
ਖਾਨ ਸਾਹਿਬ। ਤੇ ਉਹਨੇ ਅੱਗੇ ਦਿੱਤਾ ਤੇ ਉਹਨੇ ਪੜ੍ਹ ਕੇ ਆਖਿਆ, ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ। ਅੱਗੋਂ ਜੋਰਾਵਰ ਸਿੰਘ ਨੇ ਆਖਿਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੈਣ ਕਾ ਤੋ ਆਓ ਹਮਾਰੇ ਪਾਸ। ਤੇ ਅੱਗੇ ਫਿਰ ਜਦੋਂ ਚਿਣਦੇ ਪਏ ਸੀ, ਉੱਥੇ ਸਾਹਿਬਜ਼ਾਦੇ ਵੀ ਪਾਠ ਕਰਨ ਤੇ ਮਾਤਾ ਵੀ ਠੰਡੇ ਬੁਰਜੀ 'ਚ ਪਾਠ ਕਰਨ। ਤੇ ਅੱਗੋਂ ਜਦੋਂ ਪਾਠ ਕਰਦੇ ਪਏ ਸੀ, ਉੱਥੇ ਜਦੋਂ ਉਹ ਪੂਰੀ ਬਣ ਗਈ ਤੇ ਫਿਰ ਉੱਥੇ ਛੋਟੇ ਸਾਹਿਬਜ਼ਾਦੇ ਹੌਲੀ ਹੌਲੀ ਸਾਹ ਰੁਕੇ ਤੇ ਫਿਰ ਇੱਕਦਮ ਜਦੋਂ ਇੱਕਦਮ ਬੇਹੋਸ਼ ਹੋ ਗਏ, ਸਰੀਰ ਇੱਟਾਂ ਦੇ ਨਾਲ ਵੱਜਿਆ, ਤਰੇੜਾਂ ਆਈਆਂ ਤੇ ਉਹ ਡਿੱਗ ਪਈ ਇੱਟ। ਤੇ ਫਿਰ ਅੱਗੋਂ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਆਖਿਆ, ਖਾਨ ਸਾਹਿਬ, ਵੀ ਇਹਨਾਂ ਦੀ ਸਾਸਾਂ ਤੇ ਹਾਲੇ ਵੀ ਚੱਲਦੀਆਂ ਪਈਆਂ ਨੇ। ਵਜ਼ੀਰ ਖਾਨ ਨੇ ਇਸ਼ਾਰਾ ਕਰਕੇ ਆਖਿਆ ਵੀ ਇਹਨਾਂ ਦਾ ਸਿਰ ਵੱਢ ਦੋ, ਤੇ ਅੱਗੋਂ ਸਿਰ ਵੱਢਤਾ। ਤੇ ਫਿਰ ਜਦੋਂ ਸਿਰ ਵੱਢਿਆ ਉਹ ਵੀ ਸ਼ਹੀਦ, ਤੇ ਫਿਰ ਅੱਗੋਂ ਮਾਤਾ ਜੀ ਉਹ ਵੀ ਸ਼ਹੀਦ ਛੱਡ ਗਏ। ਨਾ ਉਹਨਾਂ ਨੂੰ ਕੋਈ ਮੌਤ ਆਈ, ਪਰ ਉਹਨਾਂ ਨੇ ਸਰੀਰ ਛੱਡਤਾ। ਤੇ ਫਿਰ ਜਦੋਂ ਉੱਥੇ ਉਹ ਨਦੀ ਕਿਨਾਰੇ ਛੱਡ ਆਏ, ਤੇ ਫਿਰ ਉੱਥੇ ਇੱਕ ਸ਼ੇਰ ਆਇਆ, ਵਾਹਿਗੁਰੂ ਦਾ ਭਾਣਾ ਮੰਨ ਕੇ ਉੱਥੇ 2 ਦਿਨ ਤੱਕ ਭੁੱਖਾ ਰਿਹਾ, ਕੁਛ ਨਹੀਂ ਖਾਧਾ ਉਹਨੇ, ਤੇ ਨਾ ਕਿਸੇ ਜਾਨਵਰ ਨੂੰ ਜਾ ਕੇ ਮਾਰਿਆ ਕਿਤੇ, ਕਿਸੇ ਵੀ ਜਾਨਵਰ ਨੂੰ ਉਹਨਾਂ ਨੇ ਨੇੜੇ ਨਹੀਂ ਲੱਗਣ ਦਿੱਤਾ।
ਸਾਹਿਬਜ਼ਾਦੇ ਦੇ ਸਰੀਰ ਦਾ ਅੱਗੇ ਨਾ।
ਹਾਂ, ਸਾਹਿਬਜ਼ਾਦਾ ਸ਼ਹੀਦ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ। ਤੇ ਜਦੋਂ 2 ਦਿਨ ਭੁੱਖਾ ਰਿਹਾ ਤੇ ਤੀਜੇ ਦਿਨ ਉਹ ਜਦੋਂ ਟੋਡਰ ਮੱਲ ਸਤਿਕਾਰ ਨਾ ਕਰਦੇ, ਤੇ ਫਿਰ ਜਦੋਂ 2 ਦਿਨ ਭੁੱਖਾ ਰਹਿਣ ਦੀ ਵਜ੍ਹਾ ਤੋਂ ਉਹ ਤੇ ਸ਼ੇਰ ਮਰ ਗਿਆ। ਤੇ ਜਦੋਂ ਫਿਰ ਉਹਦਾ ਸਤਿਕਾਰ ਕੀਤਾ। ਜਦੋਂ ਵੀ ਤੁਸੀਂ ਫਤਿਹਗੜ੍ਹ ਸਾਹਿਬ ਜਾਓਗੇ, ਉੱਥੇ ਸ਼ੇਰਾਂ ਵਾਲਾ ਗੁਰਦੁਆਰਾ ਜ਼ਰੂਰ ਵੇਖਿਆ ਜੇ ਤੇ ਉੱਥੋਂ ਵੇਖਿਆ ਜੇ ਵੀ ਉੱਥੇ ਕੀ ਕੀ ਹੋਇਆ ਸੀ, ਸ਼ੇਰ ਨੇ ਕਿੰਨਾ ਚਿਰ ਭੁੱਖਾ ਰਿਹਾ ਸੀ ਉਹ।
ਸੇਵਾ ਕੀਤੀ ਸੀ।
ਸੇਵਾ।
ਹੋਰ ਪੁੱਤ, ਤੂੰ ਇੰਨਾ ਤੈਨੂੰ ਗਿਆਨ ਕਿੱਥੋਂ ਮਿਲਿਆ ਪੁੱਤ? ਸਾਰਾ ਕੁਝ ਕਿੱਥੋਂ ਸਿੱਖਿਆ?
ਕਈ ਵਾਰ ਤੇ ਮੈਂ ਜਦੋਂ ਰਾਤ ਨੂੰ ਜਾਂ ਸਵੇਰੇ ਜਦੋਂ ਘਰ ਹੁੰਨਾ, ਡੈਡੀ ਜੀ ਤੋਂ ਮੈਂ ਕਈ ਵਾਰ ਸੁਣ ਲੈਂਦਾ। ਇਹਨਾਂ ਚੀਜ਼ਾਂ ਮੈਨੂੰ ਇੰਟਰਸਟ ਹੈ, ਡੈਡੀ ਜੀ ਸੁਣ ਲੈਂਦਾ। ਸਾਡੇ ਟੀਵੀ ਤੇ ਫਿਲਮਾਂ ਆਉਂਦੀਆਂ ਨੇ ਗੁਰੂ ਦੀਆਂ, ਬੰਦਾ ਸਿੰਘ ਬਹਾਦਰ ਦੀਆਂ।
ਮਤਲਬ ਕਿ ਤੂੰ ਓਦਾਂ ਦੀ ਜਿਹੜੀਆਂ
ਤੇ ਮੰਮਾ ਵੀ ਕਰਵਾਉਂਦੇ ਨੇ ਕਈ, ਜਾਂ ਡੈਡੀ ਜੀ ਫੋਨ ਦੇ ਦਿੰਦੇ ਨੇ, ਉਹਦੇ ਨਾਲ ਕਰ ਲੈਂਦਾ ਵਾਂ।
ਬਣਨਾ ਕੀ ਚਾਹੁੰਦਾ ਜ਼ਿੰਦਗੀ 'ਚ ਅੱਗੇ, ਕੀ ਬਣਨਾ ਚਾਹੁੰਦਾ ਪੁੱਤ?
ਕਥਾਵਾਚਕ ਬਣਨਾ ਚਾਹੁੰਦਾ, ਪਰ ਆਰਟਿਸਟ ਦਾ ਮੈਨੂੰ ਸ਼ੁਰੂ ਤੋਂ ਸ਼ੌਕ ਹੈ, ਨਾਲ ਫਿਰ ਆਰਟ ਕਰਾਫਟ ਮੈਂ ਕਦੀ ਨਹੀਂ ਛੱਡ ਸਕਦਾ, ਉਹ ਮੈਂ ਫਿਰ ਵੀ ਕਰਾਂਗਾ।
ਅੱਛਾ ਅੱਛਾ, ਉਹ ਸ਼ੌਂਕ ਤੇਰੇ ਇਹੋ ਜਿਹੇ ਨੇ ਹਨਾ, ਸਿੱਖੀ ਨਾਲ ਜੁੜੇ ਹੋਏ, ਇਤਿਹਾਸ ਬਾਰੇ ਜਾਣਨ ਦਾ ਬਹੁਤ ਸ਼ੌਂਕ ਹੈ।
ਹਾਂਜੀ।
ਬਾਪੂ ਜੀ, ਕਿੱਦਾਂ ਸਾਰਾ ਕੁਝ ਤੁਹਾਡੇ ਪੋਤੇ ਜਿੰਨਾ ਕੁਝ ਹਨਾ, ਅੱਜ ਕੱਲ੍ਹ ਤੇ ਸਾਰਾ ਕੁਝ ਲੋਕ ਜਿਵੇਂ ਦਾ ਮਾਡਰਨ ਜ਼ਮਾਨਾ ਹੋ ਗਿਆ, ਹਾਂਜੀ, ਹਾਂਜੀ। ਲੋਕ ਐ ਸੋਚਦੇ ਸਾਡਾ ਬੱਚਾ ਬਣੇ ਸਾਇੰਟਿਸਟ, ਡਾਕਟਰ ਬਣੇ, ਇੰਜੀਨੀਅਰ ਬਣੇ, ਇਤਿਹਾਸ ਨਾਲ ਜੋੜਨਾ ਕੋਈ ਨਹੀਂ ਚਾਹੁੰਦਾ, ਕਿਉਂਕਿ ਮਾਨ ਮੱਤਾ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਹੈ, ਜਿਹਦੇ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਨੇ। ਮਤਲਬ ਕਿ ਤੁਸੀਂ ਕਿੱਦਾਂ ਸੋਚਦੇ ਹੋ ਵੀ ਸਾਡਾ ਬੱਚਾ ਇਸ ਪਾਸੇ ਕਥਾਵਾਚਕ ਬਣਨਾ ਚਾਹੁੰਦਾ ਹੈ?
ਇਸ ਤਰ੍ਹਾਂ ਜੀ, ਜੋ ਗੁਰੂ ਮਹਾਰਾਜ ਆਪਣੇ ਵਾਸਤੇ ਕਰ ਗਏ ਨੇ, ਹਾਂਜੀ, ਉਹ ਅੱਜ ਤੱਕ ਨਾ ਕਿਸੇ ਕੀਤਾ ਨਾ ਕਰਨਾ। ਬਿਲਕੁਲ। ਉਹਨਾਂ ਨੇ ਆਪਣਾ ਸਾਰਾ ਪਰਿਵਾਰ ਆਪਣੀ ਸਿੱਖੀ ਵਾਸਤੇ ਵਾਰ ਦਿੱਤਾ ਹੈ। ਬਿਲਕੁਲ। ਤੇ ਅੱਜ ਆਪਾਂ ਨੂੰ ਇਹ ਚਾਹੀਦਾ ਕਿ ਆਪਣੇ ਬੱਚੇ ਜਿਹੜੇ ਉਹ ਗੁਰਸਿੱਖ ਬਣਨ, ਪ੍ਰਚਾਰਕ ਬਣਨ।
ਪ੍ਰਚਾਰਕ ਬਣਨ।
ਮਹਾਰਾਜ ਨੇ ਵੀ ਕਈ ਸਿੱਖ ਆਪਣੇ ਘੱਲੇ ਸੀ ਵੀ ਸਿੱਖੀ ਦਾ ਪ੍ਰਚਾਰ ਕਰੋ, ਹਾਂਜੀ, ਹਾਂਜੀ। ਅੰਮ੍ਰਿਤ ਛਕਾਓ, ਹਾਂਜੀ, ਹਾਂਜੀ। ਤੇ ਸਿੰਘ ਸਜਣ ਤੇ ਕੱਲ੍ਹ ਨੂੰ ਮਤਲਬ ਕੋਈ ਭੀੜ ਬਣੇ ਤੇ ਉਹਦੇ ਸਾਹਮਣਾ ਕਰਨ ਸਕਣ। ਬਿਲਕੁਲ। ਹਾਂ ਜੀ, ਸਾਡੀ ਤੇ ਇਹੀ ਤਮੰਨਾ ਜੀ, ਜੇ ਮਹਾਰਾਜ ਕਿਰਪਾ ਕਰੇ ਗੁਰਸਿੱਖ ਬਣੇ। ਹਾਂਜੀ। ਤੇ ਅੰਮ੍ਰਿਤ ਚਲੋ ਇਹਨਾਂ ਦੇ ਮੰਮੀ ਡੈਡੀ ਨੇ ਛਕਿਆ, ਹਾਂਜੀ। ਤੇ ਇਹਨੇ ਵੀ ਨਾਲ ਚੋਲੇ ਲਏ ਹੋਏ ਨੇ ਜੀ।
ਤੇ ਵੱਡਾ ਹੋ ਕੇ ਥੋੜ੍ਹਾ, ਅਜੇ ਬੱਚਾ ਮਤਲਬ ਗਾਤਰਾ ਨਹੀਂ ਪਾਉਂਦਾ, ਤੇ ਵੱਡਾ ਹੋ ਕੇ ਗਾਤਰਾ ਪਾਵੇ ਤੇ ਗੁਰੂ ਦਾ ਸਿੰਘ ਬਣੇ ਜੀ।
ਡੈਡੀ, ਸ਼੍ਰੀ ਸਾਹਿਬ ਤੇ ਮੇਰੇ ਕੋਲ ਆਪਣਾ ਸੋਨੇ ਦਾ ਹਾਲੇ ਵੀ ਗਾਤਰਾ ਨਹੀਂ ਮਿਲਦਾ।
ਦੇਖ ਲਓ ਬਾਈ, ਵਾਹ, ਵਾਹ, ਦਾਦੇ ਨਾਲ ਕਿੰਨੀ ਸਪਿਰਿਟ ਆ, ਕਿੰਨੀ ਸੋਚ ਆ। ਸ਼ਸਤਰ ਆਪਣੇ ਕੀ ਕੁਛ ਗੱਤਕਾ ਗੁਤਕਾ ਸਭ ਖੇਲ ਲੈਣਾ?
ਹਾਂਜੀ।
ਸਾਰਾ ਕੁਛ ਖੇਲ ਲੈਂਦਾ?
ਹਾਂਜੀ।
ਦੇਖ ਲਓ ਬਾਈ, ਬੱਚੇ 'ਚ ਕਿੰਨੀ ਸਪਿਰਿਟ ਆ। ਆਪਾਂ ਇਸ ਚੀਜ਼ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਇਓ। ਦੇਖੋ, ਦਾਦਾ ਜੀ ਵੀ ਕਹਿੰਦੇ ਮੇਰਾ ਪੁੱਤ ਕਥਾਵਾਚਕ ਬਣੇ। ਕਿੱਤਾ ਉਹਨਾਂ ਦਾ ਖੇਤੀ ਹੈ ਨਾ ਬਾਪੂ ਜੀ, ਖੇਤੀ ਕਰਦੇ?
ਖੇਤੀ ਜੀ।
ਖੇਤੀ ਕਰਦੇ ਨੇ। ਦੇਖੋ ਪਿਆਰ ਕਿੰਨਾ। ਉਹ ਅੱਜ ਕੱਲ੍ਹ ਇਹ ਸਪਿਰਿਟ ਚਾਹੀਦੀ ਹੈ, ਸਾਰੇ 'ਚ ਚਾਹੀਦੀ ਹੈ, ਲੋਕਾਂ 'ਚ ਚਾਹੀਦੀ ਹੈ। ਬੱਚਾ ਦੇਖੋ ਕਿੰਨਾ ਪਿਆਰ ਹੈ ਦਾਦਾ ਦਾਦੀ ਨਾਲ ਆਪਣੇ। ਦਾਦੀ ਜੀ ਇੱਧਰ ਬੈਠੇ ਹੋਏ ਨੇ। ਤੇ ਹਾਂਜੀ।
ਆਂਹਦਾ ਇੱਕ ਸ਼ਬਦ ਗਾਣਾ ਨਾਲ ਗੱਤਕਾ।
ਸ਼ਬਦ ਗਾਣਾ?
ਗਾ ਦੇ।
ਸ਼ਬਦ ਗਾ ਦੇ, ਚੱਲ, ਸ਼ਬਦ ਸੁਣਾ ਦੇ, ਚੱਲ।
ਉੱਠ ਕੇ।
ਹੋਰ ਕਿਹੜਾ ਸ਼ਬਦ ਸੁਣਾ? ਖੜ੍ਹਾ ਹੋ ਕੇ ਸੁਣਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਮੂੰਹ ਕਰਨਾ ਪੁੱਤਰ।
ਹਾਂਜੀ।
ਹੁਣ ਤੁਹਾਨੂੰ ਸ਼ਬਦ ਸੁਣਾਉਣ ਲੱਗਾ। ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਤੇ ਰਾਹ ਦਾ ਰਾਹੀ ਏ, ਕਿਸੇ ਮਾਲਾ ਤੇ ਇੱਕ ਹੱਥ ਦੂਜੇ ਉਹ ਸੰਤ ਦੇ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਪੌੜੀ ਪੜਦੇ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਗਰਾਹੀ ਘੋਲ ਦਿੰਦੇ, ਵਿੱਚ ਸੁਰਤ ਮਿਲਾ ਕੇ ਖੰਡੇ ਦੀ ਅਸੀਂ ਮਰਦ ਵਿਲੱਖਣ ਟੋਲ ਦਿੰਦੇ। ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ ਨੇ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ। ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਨੀਹਾਂ। ਜਿਨ੍ਹਾਂ ਮਾਰਿਆ 70 ਯਾਰ ਰੜੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਬਹੁਤ ਬਹੁਤ ਧੰਨਵਾਦ। ਦੇਖੋ ਪੁੱਤ ਨੇ ਸਾਨੂੰ, ਵਾਹਿਗੁਰੂ ਦੀ ਕਿੰਨੀ ਕਿਰਪਾ ਹੈ। ਜੋਸ਼ ਕਹਿੰਦਾ ਮੈਂ ਇੱਕ ਸ਼ਬਦ ਉਹ ਵੀ ਸੁਣਾਉਣਾ, ਮਤਲਬ ਕਿ ਇੱਕ ਚਾਹੇ ਵਾਰ ਸੁਣਾਈਏ ਬੱਚੇ ਨੂੰ, ਕਹਿੰਦਾ ਮੈਂ ਸ਼ਬਦ ਸੁਣਾਉਣਾ, ਪਰ ਉਹਦੇ ਲਈ ਤਾਂ ਉਹ ਬਹੁਤ ਵੱਡੀ ਸ਼ਬਦ ਹੈ, ਵਾਰ ਹੈ, ਤੇ ਕਿ ਬੱਚੇ ਨੇ ਹੁਣ ਬੜੀ ਸੋਹਣੀ ਸੁਣਾਈ, ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਇੱਦਾਂ ਦੇ ਬੱਚੇ ਹੋਣੇ ਚਾਹੀਦੇ ਸਾਡੇ ਸਿੱਖਾਂ ਦੇ, ਜਿਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਵੇ, ਜਿਨ੍ਹਾਂ ਨੂੰ ਸਮਝ ਹੋਵੇ। ਚਾਹੇ ਦੇਖੋ ਸ਼ਬਦਾਂ ਦੇ ਵਿੱਚ ਕਲੈਰਿਟੀ ਚਾਹੇ ਨਹੀਂ ਸੀ, ਪਰ ਜਿਹੜੀ ਸਿਰ ਦੇ ਅੰਦਰ ਦੀ ਜਿਹੜੀ ਭਾਵਨਾ ਸੀ ਨਾ ਦਿਲ ਦੀ, ਉਹ ਬਹੁਤ ਸਾਫ਼ ਸੁਥਰੀ ਲੱਗੀ। ਤੇ ਛੋਟੇ ਸਾਹਿਬਜ਼ਾਦਾ ਦਾ ਜਿਹੜਾ ਦੇਖੋ ਤੁਸੀਂ, ਉਹੀ ਸਰੂਪ, ਉਹੀ ਰੂਪ, ਉਹੀ ਰੰਗ, ਇਹੀ ਉਮਰ ਸੀ ਉਹਨਾਂ ਦੀ ਉਸ ਟਾਈਮ। ਤੇ ਆਪਾਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਮਾਰਗ ਤੇ ਚੱਲਣ ਦੀ ਸਾਨੂੰ ਲੋੜ ਹੈ ਔਰ ਇਸ ਤਰ੍ਹਾਂ ਦੇ ਬੱਚੇ ਅੱਜ ਸਮਝਣ ਦੀ ਲੋੜ ਹੈ, ਸਾਡੇ ਸਿੱਖ ਇਤਿਹਾਸ ਨਾਲ ਜੁੜਨ ਦੀ ਲੋੜ ਹੈ। ਜੁੜੇ ਰਹੋ ਇਸ ਪੇਜ ਨਾਲ ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਇਹੋ ਜਿਹੀਆਂ ਵੀਡੀਓ ਸਾਂਝੀਆਂ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।